मेरा कुछ खो गया।
क्या?
मेरा मन खो गया।
ਇਸ ਬੰਦੇ ਨੂੰ ਤੁਸੀਂ ਜਾਣਦੇ ਹੋ? ਨਹੀਂ ਪਛਾਣਿਆ? ਵਾਰਾਣਸੀ ਦੇ ਵਿੱਚ ਨੰਗੇ ਪੈਰੀਂ ਬਿਲਕੁਲ ਸਿੰਪਲ ਕੱਪੜਿਆਂ ਦੇ ਵਿੱਚ ਘੁੰਮਦਾ ਹੋਇਆ ਇਹ ਇਨਸਾਨ ਆ ਬਾਲੀਵੁੱਡ ਦਾ ਇੱਕ ਟਾਈਮ ਦਾ ਸਭ ਤੋਂ ਜ਼ਿਆਦਾ ਮਸ਼ਹੂਰ ਵਿਲਨ ਪ੍ਰਦੀਪ ਕਾਬਰਾ। ਹੁਣ ਇਹਨਾਂ ਦੀਆਂ ਤੁਸੀਂ ਇਹ ਵਾਲੀਆਂ ਫੋਟੋਆਂ ਦੇਖ ਲਓ, ਸ਼ਾਇਦ ਹੁਣ ਤੁਸੀਂ ਇਹਨਾਂ ਨੂੰ ਪਛਾਣ ਲਿਆ ਹੋਊਗਾ। ਬਾਲੀਵੁੱਡ ਦੀਆਂ ਪਤਾ ਹੀ ਨਹੀਂ ਕਿੰਨੀਆਂ ਸੁਪਰ ਡੁਪਰ ਹਿੱਟ ਫਿਲਮਾਂ ਦੇ ਵਿੱਚ ਬਤੌਰ ਵਿਲਨ ਇਹ ਕੰਮ ਕਰ ਚੁੱਕੇ ਆ, ਪਰ ਹੁਣ ਇਹ ਕਿਉਂ ਵਾਇਰਲ ਹੋ ਰਹੇ ਆ? ਕਿਉਂਕਿ ਕੁਝ ਦਿਨ ਪਹਿਲਾਂ ਕੁਝ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਸਿੰਪਲ ਜਿਹੇ ਕੱਪੜਿਆਂ ਦੇ ਵਿੱਚ, ਸਧਾਰਨ ਕੱਪੜਿਆਂ ਦੇ ਵਿੱਚ ਨੰਗੇ ਪੈਰ ਵਾਰਾਣਸੀ ਦੇ ਉੱਪਰ ਅਲੱਗ-ਅਲੱਗ ਘਾਟਾਂ ਦੇ ਉੱਪਰ ਘੁੰਮਦੇ ਫਿਰਦੇ ਹੋਏ ਪਛਾਣ ਲਿਆ। ਤੇ ਇਸ ਤੋਂ ਬਾਅਦ ਇੱਕ ਬੰਦਾ ਇਹਨਾਂ ਦੇ ਕੋਲੇ ਚਲੇ ਜਾਂਦਾ ਤੇ ਇਹਨਾਂ ਨੂੰ ਪੁੱਛਦਾ ਵਾ ਕਿ ਸਰ, ਤੁਹਾਡਾ ਕੀ ਗਵਾਚ ਗਿਆ, ਕਿ ਤੁਸੀਂ ਕੀ ਲੱਭ ਰਹੇ ਹੋ?
सर, क्या ढूंढ रहे हैं?
ਤਾਂ ਅੱਗਿਓਂ ਪ੍ਰਦੀਪ ਕਾਬਰਾ ਇਹ ਵਾਲਾ ਜਵਾਬ ਦਿੰਦੇ ਆ,
मेरा कुछ खो गया।
क्या?
मेरा मन खो गया।
ਬਾਲੀਵੁੱਡ ਦੀ ਚਮਕ ਦਮਕ ਦੀ ਇੱਕ ਝੂਠੀ ਦੁਨੀਆ ਤੋਂ ਬਿਲਕੁਲ ਵੱਖਰੀ ਇੱਕ ਦੁਨੀਆ ਹੈਗੀ ਹੈ ਇਹ ਵਾਲੀ, ਜਿਹੜੀ ਕਿ ਫਾਈਨਲੀ ਪ੍ਰਦੀਪ ਹੋਣਾ ਨੇ ਸਮਝ ਲਈ। ਨਾ ਕੋਈ ਬਾਡੀਗਾਰਡ ਤੇ ਨਾ ਹੀ ਇਹਨਾਂ ਦੇ ਪਿੱਛੇ ਕੋਈ ਪਾਪਾਰਾਜ਼ੀਆਂ ਦਾ ਟੋਲਾ। ਬਿਲਕੁਲ ਆਰਾਮ ਦੇ ਨਾਲ ਸ਼ਾਂਤ ਚਿੱਤ ਬੈਠੇ ਨੇ ਪ੍ਰਦੀਪ ਕਾਬਰਾ। ਤੇ ਬਾਅਦ ਦੇ ਵਿੱਚ ਜਦੋਂ ਹੋਰ ਕੁਝ ਲੋਕਾਂ ਤੋਂ ਇੱਥੇ ਇਹਨਾਂ ਲੋਕਾਂ ਨੇ ਪਤਾ ਕੀਤਾ ਤਾਂ ਲੋਕਲ ਲੋਕਾਂ ਨੇ ਦੱਸਿਆ ਕਿ ਪ੍ਰਦੀਪ ਕਾਬਰਾ ਇੱਥੇ ਪਿਛਲੇ ਦੋ ਮਹੀਨਿਆਂ ਤੋਂ ਰਹਿ ਰਹੇ ਆ, ਇਸੇ ਤਰ੍ਹਾਂ ਈਵਨ ਅਲੱਗ-ਅਲੱਗ ਲੋਕਾਂ ਦੀ ਸੇਵਾ ਕਰ ਰਹੇ ਆ। ਇਹਨਾਂ ਦੇ ਆਪਣੇ ਮਦਰ ਨੂੰ ਅਧਰੰਗ ਹੋ ਚੁੱਕਿਆ, ਉਹਨਾਂ ਦੇ ਸਰੀਰ ਨੂੰ ਲਕਵਾ ਮਾਰ ਚੁੱਕਿਆ ਤੇ ਆਪਣਾ ਸਭ ਕੁਝ ਛੱਡ ਕੇ, ਆਪਣਾ ਕਰੀਅਰ ਵੀ ਛੱਡ ਕੇ ਇਹ ਸਿਰਫ ਆਪਣੀ ਮਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਕਿਸੇ ਨਾ ਕਿਸੇ ਇਨਸਾਨ ਦਾ ਜਿਹੜਾ ਮਨ ਹੁੰਦਾ ਉਹ ਪੂਰੀ ਤਰ੍ਹਾਂ ਦੇ ਨਾਲ ਉਚਾਟ ਹੋ ਜਾਂਦਾ ਵਾ ਇੱਕ ਝੂਠੀ ਦੁਨੀਆ ਤੋਂ, ਤੇ ਸ਼ਾਇਦ ਇਹੀ ਚੀਜ਼ ਹੁੰਦੀ ਆ ਪ੍ਰਦੀਪ ਹੋਣਾ ਦੇ ਨਾਲ। ਬਾਲੀਵੁੱਡ ਦੇ ਵਿੱਚ ਇੱਕ ਚੰਗਾ ਖਾਸਾ ਕਰੀਅਰ ਛੱਡ ਕੇ ਆਪਣੀ ਮਾਂ ਦੀ ਦੇਖਭਾਲ ਕਰਦੇ ਹੋਏ ਤੇ ਹਿੰਦੂ ਧਰਮ ਦੇ ਅਲੱਗ-ਅਲੱਗ ਪਵਿੱਤਰ ਘਾਟਾਂ ਦੇ ਉੱਪਰ ਬਿਲਕੁਲ ਸਧਾਰਨ ਜ਼ਿੰਦਗੀ ਜਿਉਂਦੇ ਹੋਏ ਪ੍ਰਦੀਪ ਕਾਬਰਾ ਤੁਹਾਨੂੰ ਉੱਥੇ ਦਿਖਾਈ ਦੇਣਗੇ। ਕੀ ਤੁਹਾਨੂੰ ਕਿਤੇ ਨਾ ਕਿਤੇ YouTube ਦੇ ਵੀਡੀਓਜ਼, ਰੀਲਸ ਦੇਖਦੇ ਹੋਏ ਮਤਲਬ ਦਿਮਾਗ ਨੂੰ ਕੋਈ ਇੱਕ ਖਿੱਚ ਜਿਹੀ ਫੀਲ ਨਹੀਂ ਹੁੰਦੀ, ਟੈਨਸ਼ਨ ਫੀਲ ਨਹੀਂ ਹੁੰਦੀ? ਸਪੈਸ਼ਲੀ ਥੋੜ੍ਹੀ ਜਿਹੀ ਵੱਡੀ ਉਮਰ ਦੇ ਲੋਕਾਂ ਨੂੰ ਜਿਨ੍ਹਾਂ ਨੇ ਹੁਣ ਤੋਂ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ ਦੀ ਇੱਕ ਬਿਲਕੁਲ ਸ਼ਾਂਤਮਈ ਜ਼ਿੰਦਗੀ ਦੇਖੀ ਆ। ਸਮਾਜ ਦੇ ਵਿੱਚ ਕਿੰਨੀ ਜ਼ਿਆਦਾ ਖਿੱਚੋਤਾਣ ਆ, ਨਫ਼ਰਤ ਫੈਲ ਚੁੱਕੀ ਆ, ਹੋਰ ਬਹੁਤ ਕੁਝ ਹੋ ਚੁੱਕਿਆ ਵਾ। ਤੇ ਇੱਕ ਹੋਰ ਵਰਤਾਰਾ ਜਿਹਦੇ ਬਾਰੇ ਦੇ ਵਿੱਚ ਹੁਣ ਤੋਂ ਕੁਝ ਸਾਲ ਪਹਿਲਾਂ ਤੱਕ ਸੋਚਿਆ ਵੀ ਨਹੀਂ ਜਾ ਸਕਦਾ ਸੀ, ਹੁਣ ਉਹ ਕਿੰਨਾ ਜ਼ਿਆਦਾ ਕਾਮਨ ਹੋ ਚੁੱਕਿਆ। ਮੈਂ ਇੱਥੇ ਗੱਲ ਕਰ ਰਿਹਾ ਮਾਤਾ-ਪਿਤਾ ਦੁਆਰਾ, ਖਾਸ ਕਰਕੇ ਮਾਵਾਂ ਦੁਆਰਾ ਆਪਣੇ ਖੁਦ ਦੇ ਕੁੱਖੋਂ ਜੰਮੇ ਹੋਏ ਬੱਚਿਆਂ ਦੇ ਕਤਲ ਕਰਨੇ। ਕੁਝ ਸਾਲ ਪਹਿਲਾਂ ਤੱਕ ਜੇ ਕਿਸੇ ਨੂੰ ਇਹ ਵਾਲੀ ਗੱਲ ਦੱਸ ਦਿੱਤਾ, ਉਹਨੇ ਇਹਨੂੰ ਬਿਲਕੁਲ ਹੀ ਝੂਠ ਦੱਸਣਾ ਸੀ, ਪਰ ਹੁਣ ਲਗਾਤਾਰ ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਦੇ ਵੀਡੀਓ, ਇਸ ਤਰ੍ਹਾਂ ਦੀਆਂ ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ।
ਰਾਜਸਥਾਨ ਦਾ ਇੱਕ ਏਰੀਆ ਵਾ ਭੀਲਵਾੜਾ, ਭੀਲਵਾੜਾ ਦਾ ਇੱਕ ਪਿੰਡ ਆ ਅੱਗੇ ਮਾਨਪੁਰ। ਮਾਨਪੁਰ ਦੇ ਵਿੱਚ ਅਠੱਤੀ ਸਾਲ ਦੇ ਰਾਜੂ ਆਪਣੀ ਪਤਨੀ, ਆਪਣੀ ਦਸ ਸਾਲ ਦੀ ਬੇਟੀ ਨੇਹਾ ਤੇ ਆਪਣੇ ਛੇ ਸਾਲ ਦੇ ਬੇਟੇ ਦੇ ਨਾਲ ਰਹਿੰਦੇ ਸੀ। ਉਹਨਾਂ ਦਾ ਕੰਮ ਸੀਗਾ ਟੈਂਟ ਵਗੈਰਾ ਲਾਉਣ ਦਾ ਕਿਸੇ ਦੇ ਵੀ ਫੰਕਸ਼ਨ ਦੇ ਉੱਪਰ। ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਦੇ ਦਿਨ ਰਾਜੂ ਘਰੋਂ ਸਵੇਰੇ ਤੜਕਸਾਰ ਸਾਢੇ ਨੌ ਵਜੇ ਨਿਕਲ ਜਾਂਦੇ ਆ, ਕਿਸੇ ਦੇ ਫੰਕਸ਼ਨ ਹੁੰਦਾ ਉੱਥੇ ਟੈਂਟ ਵਗੈਰਾ ਲਾਉਣ ਦੇ ਲਈ। ਸਿਰਫ ਦੋ ਘੰਟੇ ਤੋਂ ਬਾਅਦ ਰਾਜੂ ਹੁਣਾਂ ਦੀ ਪਤਨੀ ਉਹਨਾਂ ਨੂੰ ਫੋਨ ਦੇ ਉੱਪਰ ਇੱਕ ਇਹੋ ਜਿਹੀ ਗੱਲ ਕਹਿੰਦੀ ਆ ਕਿ ਰਾਜੂ ਹੁਣਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਦੂਸਰੇ ਪਾਸੇ ਤੋਂ ਉਹਨਾਂ ਦੀ ਪਤਨੀ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਆਪਣੇ ਦੋਨੇ ਬੱਚਿਆਂ ਨੂੰ ਮਾਰਤਾ, ਉਹਨਾਂ ਦਾ ਕਤਲ ਕਰਤਾ। ਹੁਣ ਕਿਸੇ ਵੀ ਇਨਸਾਨ ਨੂੰ ਫੋਨ ਦੇ ਉੱਪਰ ਇਹ ਵਾਲੀ ਗੱਲ ਸੁਣ ਕੇ ਉਹਦੇ ਉੱਪਰ ਕੀ ਬੀਤੀ ਹੋਊਗੀ, ਤੁਸੀਂ ਚੰਗੀ ਤਰ੍ਹਾਂ ਨਾਲ ਇਹਦਾ ਅੰਦਾਜ਼ਾ ਲਾ ਸਕਦੇ ਹੋ। ਬਾਅਦ ਦੇ ਵਿੱਚ ਰਾਜੂ ਹੁਣਾਂ ਨੇ ਪੁਲਿਸ ਨੂੰ ਦੱਸਿਆ ਕਿ ਸਾਡੇ ਘਰੇ ਕੋਈ ਵੀ ਝਗੜਾ ਨਹੀਂ ਰਹਿੰਦਾ ਸੀ। ਉਸ ਦਿਨ ਵੀ ਸਵੇਰੇ ਅਸੀਂ ਸਾਰਿਆਂ ਨੇ ਬੜੇ ਆਰਾਮ ਦੇ ਨਾਲ ਇਕੱਠੇ ਬਹਿ ਕੇ ਰੋਟੀ ਖਾਧੀ ਤੇ ਫਿਰ ਮੈਂ ਕੰਮ ਤੇ ਚਲਾ ਗਿਆ। ਰਾਜੂ ਹੁਣਾਂ ਦੇ ਪਤਨੀ ਦਾ ਨਾਮ ਆ ਮੰਜੂ। ਮੰਜੂ ਪਿਛਲੇ ਕਾਫੀ ਟਾਈਮ ਤੋਂ ਕੈਂਸਰ ਦੇ ਨਾਲ ਪੀੜਤ ਨੇ ਤੇ ਅਕਸਰ ਉਹ ਆਪਣੇ ਇਹਨਾਂ ਹੀ ਦੋਨੇ ਛੋਟੇ ਬੱਚਿਆਂ ਦੇ ਨਾਲ, ਜਿਨ੍ਹਾਂ ਦਾ ਉਹਨਾਂ ਨੇ ਆਪਣੇ ਹੱਥੀਂ ਕਤਲ ਕੀਤਾ, ਰੀਲਾਂ ਬਣਾ ਕੇ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰਦੇ ਰਹੇ ਆ। ਹੁਣ ਕਿਉਂਕਿ ਇਹ ਘਟਨਾ ਹਾਲੇ ਬਿਲਕੁਲ ਨਵੀਂ ਆ, ਤਾਂ ਸਹੀ ਸਹੀ ਕਰਕੇ ਕਿਸੇ ਨੂੰ ਵੀ ਇਸ ਚੀਜ਼ ਦੇ ਕਾਰਨ ਦੇ ਬਾਰੇ 'ਚ ਨਹੀਂ ਪਤਾ ਲੱਗਿਆ, ਨਾ ਹੀ ਮੰਜੂ ਨੇ ਕਿਸੇ ਨੂੰ ਕਾਰਨ ਦੱਸਿਆ ਕਿ ਉਹਨਾਂ ਨੇ ਆਪਣੇ ਹੀ ਦੋਨੇ ਬੱਚਿਆਂ ਦਾ ਕਤਲ ਕਿਉਂ ਕੀਤਾ। ਕੁਝ ਲੋਕ ਇੱਥੇ ਰੀਲਾਂ ਬਣਾਉਣ ਦੀ ਆਦਤ ਨੂੰ ਦੋਸ਼ੀ ਠਹਿਰਾ ਰਹੇ ਆ, ਕੁਝ ਲੋਕ ਮੰਜੂ ਦੇ ਕੈਂਸਰ ਨੂੰ ਦੋਸ਼ੀ ਠਹਿਰਾ ਰਹੇ ਆ, ਪਰ ਕਾਰਨ ਚਾਹੇ ਜੋ ਵੀ ਹੋਵੇ, ਫਾਈਨਲੀ ਇੱਕ ਵਾਰੀ ਫੇਰ ਤੋਂ ਇੱਕ ਹੋਰ ਮਾਂ ਨੇ ਆਪਣੇ ਕੁੱਖੋਂ ਜੰਮੇ ਬੱਚਿਆਂ ਨੂੰ ਆਪੇ ਹੀ ਕਤਲ ਕੀਤਾ। ਹਾਲੇ ਸਿਰਫ ਥੋੜੀ ਦੇਰ ਹੀ ਹੋਈ ਆ ਜਦੋਂ ਸਾਡੇ ਸਮਾਜ ਨੂੰ ਇੰਨੀ ਚੀਜ਼ ਪਤਾ ਲੱਗੀ ਆ ਕਿ ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਆ, ਚਾਹੇ ਲੜਕਾ ਤੇ ਚਾਹੇ ਲੜਕੀ, ਉਹ ਆਪਣੇ ਹੀ ਰਿਸ਼ਤੇਦਾਰਾਂ, ਆਪਣੇ ਅੰਕਲਾਂ, ਆਪਣੇ ਕਜ਼ਨਸ ਤੋਂ ਵੀ ਸੇਫ ਨਹੀਂ ਹੁੰਦੇ। ਉਹ ਲੋਕ ਵੀ ਉਹਨਾਂ ਦਾ ਸਰੀਰਕ ਸ਼ੋਸ਼ਣ ਕਰ ਦਿੰਦੇ ਆ। ਪਰ ਉਸ ਤੋਂ ਫੌਰਨ ਬਾਅਦ ਹੁਣ ਗੱਲ ਜਾ ਚੁੱਕੀ ਆ ਮਾਵਾਂ ਤੱਕ। ਤਾਂ ਹੁਣ ਉਹੀ ਆ ਕਿ ਸਮਝ ਨਹੀਂ ਲੱਗਦੀ ਕਿ ਬੱਚੇ ਆਖਿਰ ਸੇਫ ਹੈਗੇ ਆ ਤਾਂ ਹੈਗੇ ਕਿੱਥੇ, ਕਿਉਂਕਿ ਜੇ ਕੋਈ ਬੱਚਾ ਆਪਣੀ ਮਾਂ ਦੇ ਕੋਲੇ ਸੇਫ ਨਹੀਂ ਹੋਊਗਾ ਤਾਂ ਫਿਰ ਉਹ ਦੁਨੀਆ ਦੇ ਵਿੱਚ ਕਿੱਥੇ ਸੇਫ ਹੋਊਗਾ? ਦੇਖੋ, ਵੈਸੇ ਤਾਂ ਤੁਸੀਂ ਸਾਰੇ ਬਹੁਤ ਸਿਆਣੇ ਹੋ, ਜਾਂ ਕਹਿ ਲਓ ਸਾਨੂੰ ਸਿਸਟਮ ਨੇ ਆਲਰੇਡੀ ਸਿਆਣੇ ਬਣਾਤਾ, ਤਾਂ ਤੁਹਾਨੂੰ ਪਤਾ ਵਾ ਕਿ ਜਦੋਂ ਵੀ ਕੋਈ ਪੁਲਿਸ ਵਾਲਾ ਜਾਂ ਐਸਡੀਐਮ ਵਗੈਰਾ ਸਾਡੇ ਸਾਹਮਣੇ ਆਉਣ ਤਾਂ ਅਸੀਂ ਕਿਸ ਤਰ੍ਹਾਂ ਦੇ ਨਾਲ ਵਤੀਰਾ ਕਰਨਾ ਵਾ, ਬਿਲਕੁਲ ਝੁੱਕ ਕੇ, ਨਤਮਸਤਕ ਹੋ ਕੇ, ਪੂਰੀ ਤਰ੍ਹਾਂ ਦੇ ਨਾਲ ਗੁਲਾਮੀ ਦੇ ਨਾਲ। ਪਰ ਫਿਰ ਵੀ ਕਿਤੇ ਨਾ ਕਿਤੇ ਗਾਹੇ ਬਗਾਹੇ ਕਿਸੇ ਤੋਂ ਗਲਤੀ ਹੋ ਜਾਂਦੀ ਆ। ਬਿਲਕੁਲ ਇਸੇ ਤਰ੍ਹਾਂ ਦੀ ਇੱਕ ਬਹੁਤ ਵੱਡੀ ਗਲਤੀ ਹੋਈ ਉੱਤਰ ਪ੍ਰਦੇਸ਼ ਦੇ ਏਰੀਆ ਚਿੱਤਰਕੂਟ ਦੇ ਵਿੱਚ ਮੌਨੀ ਅਮਾਵਸਿਆ ਦੇ ਦਿਨ। ਦੋ ਹਜ਼ਾਰ ਬਾਈ ਬੈਚ ਦੇ ਐਸਡੀਐਮ ਨੇ ਰਕੇਸ਼ ਪਾਠਕ ਹੁਣੀ, ਮੌਨੀ ਅਮਾਵਸਿਆ ਦਾ ਦਿਨ ਸੀ ਤੇ ਉਸ ਦਿਨ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਰਾਮਘਾਟ ਦੇ ਉੱਪਰ। ਜਦੋਂ ਆਪਣੀ ਸਰਕਾਰੀ ਗੱਡੀ ਦੇ ਵਿੱਚ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਇੱਕ ਮੁਗਲ ਬਾਦਸ਼ਾਹ ਦੀ ਤਰ੍ਹਾਂ ਸੜਕ ਦੇ ਉੱਪਰੋਂ ਲੰਘ ਰਹੇ ਸੀ ਤਾਂ ਇੱਕ ਨੌਜਵਾਨ ਇੱਕ ਬਹੁਤ ਹੀ ਵੱਡੀ ਗਲਤੀ ਕਰ ਦਿੰਦਾ ਵਾ। ਉਹ ਗਲਤੀ ਕੀ ਕਰਦਾ? ਉਹ ਆਪਣੇ ਬਾਈਕ ਦੇ ਉੱਪਰ ਇਸ ਸਰਕਾਰੀ ਗੱਡੀ ਨੂੰ ਓਵਰਟੇਕ ਕਰ ਦਿੰਦਾ, ਮਤਲਬ ਕਿ ਬਾਈਕ ਦੀ ਸਪੀਡ ਜ਼ਿਆਦਾ ਹੁੰਦੀ ਆ ਤਾਂ ਉਹ ਗੱਡੀ ਤੋਂ ਅੱਗੇ ਲੰਘ ਜਾਂਦੀ ਆ।
ਪਰ ਇੰਨੀ ਚੀਜ਼ ਐਸਡੀਐਮ ਸਾਹਿਬ ਦੀ ਹਉਮੈ ਨੂੰ ਖਟਕ ਜਾਂਦੀ ਆ, ਉਹ ਆਪਣੇ ਡਰਾਈਵਰ ਨੂੰ ਇਸ ਬਾਈਕ ਸਵਾਰ ਨੂੰ ਰੋਕਣ ਦਾ ਹੁਕਮ ਦਿੰਦੇ ਆ। ਇਸ ਬਾਈਕ ਸਵਾਰ ਨੂੰ ਰੋਕਿਆ ਜਾਂਦਾ। ਐਸਡੀਐਮ ਸਾਹਿਬ ਦੇ ਆਪਣੇ ਪਰਸਨਲ ਗਾਰਡ, ਜਿਨ੍ਹਾਂ ਨੂੰ ਖੁਦ ਤਨਖਾਹ ਆਮ ਲੋਕਾਂ ਦੇ ਟੈਕਸ ਤੋਂ ਮਿਲਦੀ ਆ, ਇਸ ਬਾਈਕ ਸਵਾਰ ਦੀ ਚੰਗੀ ਤਰ੍ਹਾਂ ਦੇ ਨਾਲ ਸੇਵਾ ਕਰਦੇ ਆ, ਚਪੇੜਾਂ ਦੇ ਨਾਲ, ਥੱਪੜਾਂ ਦੇ ਨਾਲ, ਕਿਉਂਕਿ ਵੈਸੇ ਵੀ ਇਹੀ ਕਿਹਾ ਜਾਂਦਾ ਕਿ ਸਰਕਾਰੀ ਮੁਲਾਜ਼ਮ ਅਸਲ ਦੇ ਵਿੱਚ ਆਮ ਲੋਕਾਂ ਦੀ ਸੇਵਾ ਦੇ ਲਈ ਹੁੰਦੇ ਆ, ਤਾਂ ਸੇਵਾ ਇੱਥੇ ਬਣਦੀ ਕੀਤੀ ਜਾਂਦੀ ਆ। ਤੇ ਇਸ ਤੋਂ ਬਾਅਦ ਇਹ ਸਾਰਾ ਦਾ ਸਾਰਾ ਵੀਡੀਓ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਿਹਾ ਵਾ। ਜਿੰਨੇ ਮਰਜ਼ੀ ਵਾਇਰਲ ਕਰ ਲਓ, ਜਦੋਂ ਤੱਕ ਭਾਰਤੀ ਲੋਕ ਅਸਮਾਨ ਦੇ ਵਿੱਚ ਕਿਤੇ ਦੂਰ ਬੈਠੇ ਹੋਏ ਰੱਬ ਭਗਵਾਨ ਅੱਲਾ ਨੂੰ ਅੱਲਾ ਦੀ ਬੇਇੱਜ਼ਤੀ ਦੇ ਨਾਲੋਂ ਜ਼ਿਆਦਾ ਆਪਣੀ ਬੇਇੱਜ਼ਤੀ ਨੂੰ ਜ਼ਿਆਦਾ ਵੱਡੀ ਬੇਇੱਜ਼ਤੀ ਮੰਨਣਾ ਸ਼ੁਰੂ ਨਹੀਂ ਕਰਨਗੇ ਤੇ ਇਹਨਾਂ ਲੋਕਾਂ ਦੇ ਅਗੇਂਸਟ ਇਕੱਠੇ ਹੋ ਕੇ ਸਵਾਲ ਨਹੀਂ ਉਠਾਉਣਗੇ, ਉਦੋਂ ਤੱਕ ਇਹੀ ਹਾਲਾਤ ਬਣੇ ਰਹਿਣਗੇ। ਪਰ ਫਿਲਹਾਲ ਇਹਨਾਂ ਲੋਕਾਂ ਦੇ ਲਈ ਸਿਸਟਮ ਪੂਰਾ ਸੈੱਟ ਆ। ਆਮ ਲੋਕਾਂ ਦਾ ਗੁੱਸਾ ਸਿਰਫ ਉਦੋਂ ਉੱਠਦਾ ਵਾ ਜਦੋਂ ਇੱਕ ਪਾਸੇ ਉਸੇ ਰੱਬ ਭਗਵਾਨ ਅੱਲਾ ਨੂੰ, ਜਿਹਨੂੰ ਅਸੀਂ ਸਰਵ ਸ਼ਕਤੀਮਾਨ ਕਹਿ ਦਿੰਨੇ ਆ, ਉਹਦੀ ਬੇਇੱਜ਼ਤੀ ਦੇ ਲਈ ਤੇ ਅਸੀਂ ਸਾਰੇ ਇਕੱਠੇ ਹੋ ਜਾਂਦੇ ਆ, ਬਹੁਤ ਸਾਨੂੰ ਗੁੱਸਾ ਆ ਜਾਂਦਾ। ਪਰ ਇਸ ਤਰ੍ਹਾਂ ਸਾਡੇ ਆਪਣੇ ਆਤਮ ਸਨਮਾਨ ਦੇ ਬਾਰੇ 'ਚ ਸਾਨੂੰ ਕੋਈ ਫਿਕਰ ਨਹੀਂ ਪੈਂਦੀ। ਅਸੀਂ ਬਰਬਾਦ ਕਿਵੇਂ ਹੋਏ, ਮੈਂ ਦੱਸਦਾ, ਹੌਲੀ ਹੌਲੀ ਕਰਕੇ। ਹਰ ਨਵੀਆਂ ਵੋਟਾਂ ਦੇ ਵੇਲੇ ਹਰ ਇੱਕ ਨਵੀਂ ਪਾਰਟੀ, ਹਰ ਇੱਕ ਨਵਾਂ ਲੀਡਰ ਸਾਨੂੰ ਇੱਕ ਬਿਲਕੁਲ ਨਵੇਂ ਥੱਲੜੇ ਲੈਵਲ ਦੇ ਉੱਪਰ ਲੈ ਕੇ ਜਾ ਰਿਹਾ। ਹੁਣ ਪਹਿਲਾਂ ਤੁਸੀਂ ਇਹ ਵਾਲਾ ਵੀਡੀਓ ਦੇਖ ਲਓ।
भरत सिंह चौधरी की नहीं सुनेगा, वो भरत सिंह चौधरी के जूते की सुनेगा।
ਉੱਤਰਾਖੰਡ ਦੇ ਰੁਦਰਪ੍ਰਯਾਗ ਏਰੀਏ ਤੋਂ ਬੀਜੇਪੀ ਵੱਲੋਂ ਐਮਐਲਏ ਨੇ ਭਰਤ ਸਿੰਘ ਚੌਧਰੀ। ਭਰਤ ਸਿੰਘ ਚੌਧਰੀ ਕਿਸੇ ਇੱਕ ਸਰਕਾਰੀ ਸੰਮੇਲਨ ਦੇ ਟਾਈਮ ਮੰਚ ਦੇ ਉੱਪਰ ਖੜ ਕੇ ਮਾਈਕ ਤੋਂ ਲੋਕਾਂ ਦੇ ਸਾਹਮਣੇ, ਚੱਲਦੇ ਹੋਏ ਕੈਮਰਿਆਂ ਦੇ ਸਾਹਮਣੇ ਸਿੱਧਾ ਸਿੱਧਾ ਓਪਨਲੀ ਕਹਿ ਰਹੇ ਆ ਕਿ ਜਿਹੜਾ ਉਹਨਾਂ ਦੀ ਗੱਲ ਨਹੀਂ ਸਮਝੂਗਾ ਤਾਂ ਉਹਨੂੰ ਫਿਰ ਜੁੱਤੀਆਂ ਦੇ ਨਾਲ ਗੱਲ ਸਮਝਾਈ ਜਾਊਗੀ। ਜੇ ਕਿਸੇ ਵੀ ਡਿਵੈਲਪਡ ਕੰਟਰੀ ਦੇ ਲੋਕਾਂ ਨੂੰ, ਯੂਰਪ ਦੇ ਲੋਕਾਂ ਨੂੰ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਲੋਕਾਂ ਨੂੰ ਇਸ ਤਰ੍ਹਾਂ ਦਾ ਲੀਡਰ ਮਿਲ ਜੇ ਤੇ ਸਾਹਮਣੇ ਤੋਂ ਉਹ ਇਹ ਵਾਲੀ ਗੱਲ ਕਹਿ ਦੇ, ਤਾਂ ਉਹਦਾ ਜੋ ਹਸ਼ਰ ਹੋਊਗਾ ਉਹ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਵਾ। ਪਰ ਅਸੀਂ ਬਿਲਕੁਲ ਹੌਲੀ-ਹੌਲੀ ਕਰਕੇ ਇੰਨੇ ਕੁ ਥੱਲੇ ਜਾ ਚੁੱਕੇ ਹਾਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਹੁਣ ਸਾਡੇ ਲਈ ਬਿਲਕੁਲ ਸਧਾਰਨ ਬਣ ਚੁੱਕੀਆਂ ਕਿ ਕੋਈ ਵੀ ਲੀਡਰ ਕਿਸੇ ਵੀ ਮੰਚ ਤੋਂ ਈਵਨ ਇੱਥੋਂ ਤੱਕ ਕਹਿ ਸਕਦਾ ਕਿ ਜੇ ਕੋਈ ਮੇਰੀ ਗੱਲ ਨਹੀਂ ਮੰਨੂਗਾ ਤਾਂ ਉਹਨੂੰ ਫਿਰ ਜੁੱਤੀਆਂ ਦੇ ਨਾਲ ਸਮਝਾਇਆ ਜਾਊਗਾ। ਵੈਸੇ ਇਹ ਚੀਜ਼ ਤੁਸੀਂ ਪਿਛਲੇ ਵੀਡੀਓ ਦੇ ਵਿੱਚ ਦੇਖ ਵੀ ਚੁੱਕੇ ਹੋ, ਜਦੋਂ ਸਾਨੂੰ ਜੁੱਤੀਆਂ ਦੇ ਨਾਲ ਸਮਝਾਇਆ ਗਿਆ। ਉਹ ਅਸਲ ਦੇ ਵਿੱਚ ਬੇਇੱਜ਼ਤੀ ਸਿਰਫ ਉਸ ਨੌਜਵਾਨ ਦੀ ਨਹੀਂ ਹੈਗੀ, ਇਸੇ ਤਰ੍ਹਾਂ ਦੇ ਨਾਲ ਇਹ ਨੇਤਾ ਤੇ ਸਰਕਾਰੀ ਅਫਸਰ ਸਾਡੀ ਸਮਾਜ ਦੇ ਵਿੱਚ ਸਾਡੀ ਅਸਲੀ ਜਗ੍ਹਾ ਦਿਖਾਉਂਦੇ ਰਹਿੰਦੇ। ਪਰ ਮੈਂ ਫੇਰ ਇੱਕ ਵਾਰੀ ਉਹੀ ਚੀਜ਼ ਕਹੂੰਗਾ, ਸਿਸਟਮ ਪੂਰੀ ਤਰ੍ਹਾਂ ਦੇ ਨਾਲ ਸੈੱਟ ਆ। ਸਾਡੇ ਇੱਥੇ ਲੋਕਾਂ ਨੂੰ ਉਹਨਾਂ ਦੀ ਜਿੰਨੀ ਮਰਜ਼ੀ ਬੇਇੱਜ਼ਤੀ ਕਰ ਲਓ, ਜਿੰਨੀ ਮਰਜ਼ੀ ਸਾਡੀ ਜ਼ਿੰਦਗੀ ਦੁਸ਼ਵਾਰ ਹੋ ਜੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਨਾ ਹੀ ਸਾਨੂੰ ਕਦੇ ਉਹਦੇ ਨਾਲ ਗੁੱਸਾ ਆਉਂਦਾ ਵਾ। ਸਾਨੂੰ ਗੁੱਸਾ ਸਿਰਫ ਇੱਕ ਵਾਰੀ ਹੀ ਆਉਣਾ ਵਾ, ਉਹ ਵੀ ਜਦੋਂ ਕਿਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਲੱਗਦੀ ਆ।
ਅੱਜ ਥੋੜ੍ਹੀਆਂ ਨੈਗੇਟਿਵ ਖਬਰਾਂ ਜ਼ਿਆਦਾ ਹੋ ਗਈਆਂ, ਹੁਣ ਆਪਾਂ ਚੱਲਦੇ ਹਾਂ ਥੋੜ੍ਹੀਆਂ ਜਿਹੀਆਂ ਪੋਜ਼ਿਟਿਵ ਖਬਰਾਂ ਵੱਲ। ਖਬਰ ਆ ਰਹੀ ਆ ਤੇਲੰਗਾਨਾ ਦੇ ਇੱਕ ਏਰੀਏ ਮੰਚੇਰੀਆਲ ਤੋਂ। ਜਿਹੜੇ ਵੀ ਮੇਰੇ ਦੋਸਤ ਇਸ ਟਾਈਮ ਇਹ ਵੀਡੀਓ ਦੇਖ ਰਹੇ ਆ, ਤੁਹਾਡੇ ਸਾਰਿਆਂ ਦੇ ਆਪਣੇ ਤਜਰਬੇ ਹੋਣਗੇ, ਬਹੁਤ ਸਾਰੇ ਬੁਰੇ ਅਧਿਆਪਕਾਂ ਦੇ ਤੇ ਹੋ ਸਕਦਾ ਕੁਝ ਚੰਗੇ ਅਧਿਆਪਕਾਂ ਦੇ। ਕਿਸੇ ਵੀ ਅਧਿਆਪਕ ਦਾ ਕਿਸੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਿਆਦਾ ਵੱਡਾ ਮਹੱਤਵ ਆ, ਇਹ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ। ਪਰ ਅੱਜ ਕੱਲ੍ਹ ਜਿਹੜਾ ਹਾਲ ਸਾਡੀ ਸਿੱਖਿਆ ਦਾ ਸਰਕਾਰਾਂ ਦੁਆਰਾ ਕੀਤਾ ਹੋਇਆ ਤੇ ਖੁਦ ਪੜ੍ਹਾਉਣ ਵਾਲਿਆਂ ਵੱਲੋਂ ਕੀਤਾ ਹੋਇਆ, ਇਹ ਵੀ ਆਪਾਂ ਨੂੰ ਚੰਗੀ ਤਰ੍ਹਾਂ ਪਤਾ। ਤਾਂ ਇਹੋ ਜਿਹੇ ਮਾਹੌਲ ਦੇ ਵਿੱਚ ਜੇ ਕਿਸੇ ਕਲਾਸ ਦੇ ਬੱਚਿਆਂ ਨੂੰ ਕੋਈ ਬਹੁਤ ਹੀ ਵਧੀਆ ਟੀਚਰ ਮਿਲ ਜੇ, ਤਾਂ ਤੁਸੀਂ ਉਹਨਾਂ ਨੂੰ ਸਿਰਫ ਕਿਸਮਤ ਵਾਲੇ ਹੀ ਕਹਿ ਸਕਦੇ ਹੋ। ਬਿਲਕੁਲ ਇਸੇ ਤਰ੍ਹਾਂ ਦੀ ਮਿਸਾਲ ਸਾਹਮਣੇ ਆਈ ਆ ਇਸ ਏਰੀਏ ਦੇ ਸਰਕਾਰੀ ਸਕੂਲ ਚੋਂ। ਸ਼੍ਰੀ ਨਿਵਾਸ ਨਾਮ ਦੇ ਇਹ ਸਾਇੰਸ ਟੀਚਰ ਨੇ ਇਸ ਸਰਕਾਰੀ ਸਕੂਲ ਦੇ ਵਿੱਚ ਬਤੌਰ ਅਧਿਆਪਕ ਪੜ੍ਹਾ ਰਹੇ ਆ ਤੇ ਇਹਨਾਂ ਨੇ ਬੱਚਿਆਂ ਦੇ ਹੋਰ ਨੇੜੇ ਹੋਣ ਦਾ ਬਹੁਤ ਹੀ ਜ਼ਿਆਦਾ ਕ੍ਰੀਏਟਿਵ ਤਰੀਕਾ ਲੱਭਿਆ ਵਾ। ਉਹ ਡੇਲੀ ਸਕੂਲ ਕਿਸ ਤਰ੍ਹਾਂ ਆ ਰਹੇ ਆ? ਬਿਲਕੁਲ ਆਪਣੇ ਵਿਦਿਆਰਥੀਆਂ ਦੀ ਸਕੂਲ ਦੀ ਯੂਨੀਫਾਰਮ ਨੂੰ ਪਾ ਕੇ। ਤੇ ਸ਼੍ਰੀ ਨਿਵਾਸ ਸਾਹਿਬ ਹੋਣਾਂ ਦਾ ਮੰਨਣਾ ਇਹ ਆ ਕਿ ਜਦੋਂ ਉਹ ਬਿਲਕੁਲ ਆਪਣੇ ਵਿਦਿਆਰਥੀਆਂ ਦੇ ਵਰਗੇ ਹੀ ਲੱਗਣਗੇ, ਬਿਲਕੁਲ ਉਹਨਾਂ ਵਾਲੇ ਕੱਪੜੇ ਪਾਉਣਗੇ, ਤਾਂ ਵਿਦਿਆਰਥੀਆਂ ਨੂੰ ਉਹ ਬਹੁਤ ਕੋਈ ਦੂਰ ਦੀ ਚੀਜ਼ ਨਹੀਂ ਲੱਗਣਗੇ, ਉਹਨਾਂ ਤੋਂ ਬਹੁਤ ਡਿਸਟੈਂਸ ਨਹੀਂ ਲੱਗੂਗਾ, ਬਲਕਿ ਉਹਨਾਂ ਨੂੰ ਉਹ ਆਪਣੇ ਵਰਗੇ ਹੀ ਲੱਗਣਗੇ। ਵਿਦਿਆਰਥੀ ਉਹਨਾਂ ਨੂੰ ਛੇਤੀ ਅਪਣਾ ਲੈਣਗੇ, ਉਹਨਾਂ ਨੂੰ ਆਪਣੇ ਗਰੁੱਪ ਦਾ ਹੀ ਇੱਕ ਮੈਂਬਰ ਸਮਝਣਗੇ। ਤੇ ਇੱਥੇ ਸ਼੍ਰੀ ਨਿਵਾਸ ਸਾਹਿਬ ਹੋਣਾਂ ਨੇ ਬੱਚਿਆਂ ਦੀ ਮਾਨਸਿਕਤਾ ਨੂੰ ਬਹੁਤ ਧਿਆਨ ਦੇ ਨਾਲ ਫੜਿਆ, ਕਿਉਂਕਿ ਅਕਸਰ ਮੈਂ ਵੀ ਦੇਖਦਾ ਜਦੋਂ ਵੀ ਕਦੇ ਵੱਡੇ ਜਾਂ ਫਿਰ ਟੀਚਰ ਕਿਸੇ ਨੂੰ ਕੋਈ ਗੱਲ ਸਮਝਾਉਂਦੇ ਆ ਤਾਂ ਉਹ ਬਹੁਤ ਹੀ ਜ਼ਿਆਦਾ ਕਿਸੇ ਦੂਰ ਦੀ ਜਗ੍ਹਾ ਤੋਂ ਬੋਲਦੇ ਹੋਏ ਦਿਖਾਈ ਦਿੰਦੇ ਆ। ਪਰ ਅਸਲ ਦੇ ਵਿੱਚ ਜ਼ਰੂਰੀ ਹੈ ਕਿ ਜਿਹਨੂੰ ਵੀ ਗੱਲ ਸਮਝਾਈ ਜਾਵੇ, ਉਹਦੀ ਦੁਨੀਆ ਦੇ ਵਿੱਚ ਵੜ ਕੇ ਉਹਨਾਂ ਦੀ ਆਪਣੀ ਜ਼ਿਹਨ ਨੂੰ ਸਮਝਣਾ, ਉਹਨਾਂ ਦੀ ਆਪਣੀ ਸੋਚ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਆ। ਤੇ ਇਹੀ ਚੀਜ਼ ਇੱਥੇ ਕਰਦੇ ਨੇ ਇਹ ਸਾਇੰਸ ਟੀਚਰ ਸ਼੍ਰੀ ਨਿਵਾਸਨ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਵੀ ਆਪਣੇ ਇਸ ਟੀਚਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ। ਚਲੋ ਅੱਜ ਤੁਹਾਨੂੰ ਇੱਕ ਮੈਂ ਬੜੀ ਵਧੀਆ ਗੱਲ ਦੱਸਦਾ। YouTube ਦੇ ਉੱਪਰ ਸਰਚ ਕਰਿਓ ਓਮਵੀਰ ਕੇਹੂਆ ਵਾਲਾ। ਇਹ ਉਹੀ ਲੜਕਾ ਵਾ ਜਿਹਨੇ ਸਿੱਧੂ ਮੂਸੇਵਾਲੇ ਦਾ ਉਹ ਦੋ ਸੌ ਪਚਾਨਵੇਂ ਗੀਤ ਹਿੰਦੀ ਦੇ ਵਿੱਚ ਗਾਇਆ ਸੀ। ਸ਼ਾਇਦ ਉਹ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਪਰ ਹੁਣ ਓਮਵੀਰ ਨੇ ਇੱਕ ਨਵਾਂ ਕਾਰਨਾਮਾ ਕੀਤਾ। ਕੀ ਕੀਤਾ? ਪਿਛਲੀ ਵਾਰੀ ਤਾਂ ਉਹਨੇ ਸਿੱਧੂ ਮੂਸੇਵਾਲੇ ਦਾ ਦੋ ਸੌ ਪਚਾਨਵੇਂ ਗਾਣਾ ਬਿਲਕੁਲ ਹੂਬਹੂ ਉਸੇ ਤਰ੍ਹਾਂ ਹਿੰਦੀ ਦੇ ਵਿੱਚ ਗਾਇਆ। ਇਸ ਵਾਰ ਇਹਨੇ ਦੋ ਸੌ ਪਚਾਨਵੇਂ ਗਾਣੇ ਨੂੰ ਬਿਲਕੁਲ ਉਸੇ ਤਰਜ਼ ਤੇ ਉਸੇ ਮਿਊਜ਼ਿਕ ਦੇ ਵਿੱਚ ਆਪਣੀ ਸ਼ਬਦਾਵਲੀ ਦੇ ਵਿੱਚ ਗਾਇਆ। ਮਤਲਬ ਕਿ ਲਾਈਨਾਂ ਬਿਲਕੁਲ ਇਸ ਵਾਰ ਨਵੀਆਂ ਵਰਤੀਆਂ ਗਈਆਂ ਨੇ। ਤਾਂ ਜੇ ਤੁਸੀਂ ਦੋ ਸੌ ਪਚਾਨਵੇਂ ਗਾਣੇ ਨੂੰ ਇੱਕ ਬਿਲਕੁਲ ਵੱਖਰੇ ਰੂਪ ਦੇ ਵਿੱਚ ਮੁੜ ਤੋਂ ਸੁਰਜੀਤ ਹੋਇਆ ਦੇਖਣਾ ਤੇ ਸੁਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ।
और धर्मों का नाम लेके आग लगाई, अच्छे खासे लोगों को जालिम।
ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਇਹ ਵਾਲਾ ਵੀਡੀਓ ਤੇ ਇਸ ਬੱਚੇ ਦੀ ਇਹ ਕੋਸ਼ਿਸ਼ ਬਹੁਤ ਹੀ ਵਧੀਆ ਲੱਗੂਗੀ। ਇੱਕ ਹੋਰ ਚੀਜ਼ ਜਿਹੜੀ ਮੈਨੂੰ ਨਿੱਜੀ ਤੌਰ ਦੇ ਉੱਪਰ ਵਧੀਆ ਲੱਗੀ, ਉਹ ਇਹ ਹੈਗੀ ਆ ਕਿ ਓਮਵੀਰ ਨੇ ਆਪਣੀ ਇਸ ਕੋਸ਼ਿਸ਼ ਦੇ ਨਾਲ ਸਿੱਧੂ ਮੂਸੇਵਾਲਾ ਨੂੰ ਇੰਡੀਆ ਦੇ ਕੋਨੇ-ਕੋਨੇ ਤੱਕ ਪਹੁੰਚਾਤਾ।
ਇਸ ਵੀਡੀਓ ਦੇ ਥੱਲੇ ਤੁਹਾਨੂੰ ਇੰਨੇ ਜ਼ਿਆਦਾ ਕਮੈਂਟਸ ਮਿਲਣਗੇ। ਕੋਈ ਬੰਦਾ ਕਹਿ ਰਿਹਾ ਮੈਂ ਕੇਰਲ ਤੋਂ ਸੁਣ ਰਿਹਾ, ਕੋਈ ਕਹਿ ਰਿਹਾ ਮੈਂ ਹੈਦਰਾਬਾਦ ਤੋਂ ਸੁਣ ਰਿਹਾ, ਤੇ ਇਹ ਸਾਰੇ ਦੇ ਸਾਰੇ ਲੋਕ ਸਿੱਧੂ ਮੂਸੇਵਾਲਾ ਨੂੰ ਯਾਦ ਕਰ ਰਹੇ ਆ। ਛੋਟੇ ਹੁੰਦੇ ਸੀ ਤਾਂ ਉਸ ਟਾਈਮ ਦੇ ਉੱਪਰ ਸੋਵੀਅਤ ਲਿਟਰੇਚਰ ਦਾ ਬੜਾ ਜ਼ੋਰ ਹੁੰਦਾ ਸੀ। ਇੰਡੀਆ ਦੇ ਵਿੱਚ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚ ਉਹਨਾਂ ਦੀ ਭਾਸ਼ਾ ਦੇ ਵਿੱਚ ਸੋਵੀਅਤ ਲਿਟਰੇਚਰ ਬਹੁਤ ਆਉਂਦਾ ਸੀ। ਬੜੀਆਂ ਉਹਨਾਂ ਦੀਆਂ ਪਰੀ ਕਹਾਣੀਆਂ ਵੀ ਪੜ੍ਹੀਆਂ। ਇੱਕ ਕਹਾਣੀ ਬੜੀ ਕਾਮਨ ਹੁੰਦੀ ਸੀ, ਉਹਦੇ ਵਿੱਚ ਹੁੰਦਾ ਸੀ ਕਿ ਕੋਈ ਇਨਸਾਨ ਹੌਲੀ-ਹੌਲੀ ਆਪਣੇ ਪੈਰਾਂ ਤੋਂ ਉੱਪਰ ਵੱਲ ਨੂੰ ਪੱਥਰ ਦਾ ਹੋਣਾ ਸ਼ੁਰੂ ਹੋ ਜਾਂਦਾ। ਪਰ ਇਹ ਸਾਰਾ ਕੁਝ ਤਾਂ ਸਿਰਫ ਇੱਕ ਪਰੀ ਕਹਾਣੀ ਦਾ ਹਿੱਸਾ ਵਾ, ਇਹ ਅਸਲੀਅਤ ਵਿੱਚ ਤਾਂ ਨਹੀਂ ਹੋ ਸਕਦਾ। ਅੱਜ ਤੱਕ ਤਾਂ ਮੈਨੂੰ ਵੀ ਇਹੀ ਲੱਗਦਾ ਰਿਹਾ ਜਦੋਂ ਤੱਕ ਮੈਂ ਇਹ ਵਾਲਾ ਵੀਡੀਓ ਨਹੀਂ ਦੇਖ ਲਿਆ। ਹੁਣ ਤੁਸੀਂ ਵੀ ਪਹਿਲਾਂ ਇਹ ਵੀਡੀਓ ਦੇਖ ਲਓ। ਹੁਣ ਇਹ ਜਿਹੜੀ ਲੜਕੀ ਹੈਗੀ ਆ, ਇਹ ਟੁੱਟ ਚੁੱਕੇ ਸੋਵੀਅਤ ਯੂਨੀਅਨ ਦੀ ਨਹੀਂ ਜਾਂ ਫਿਰ ਰਸ਼ੀਆ ਦੀ ਕਿਸੇ ਪਰੀ ਕਹਾਣੀ ਦਾ ਹਿੱਸਾ ਨਹੀਂ ਹੈਗੀ। ਇਹ ਇੰਡੀਆ ਦੀ ਇੱਕ ਚੌਦਾਂ ਸਾਲ ਦੀ ਬੱਚੀ ਆ ਜਿਹਦਾ ਨਾਮ ਹੈਗਾ ਰਾਜੇਸ਼ਵਰੀ, ਤੇ ਇਹ ਰਹਿਣ ਵਾਲੀ ਆ ਛੱਤੀਸਗੜ੍ਹ ਦੇ ਦਾਂਤੇਵਾੜਾ ਦੇ ਅੱਗੇ ਇੱਕ ਛੋਟੇ ਜਿਹੇ ਪਿੰਡ ਅਬੂਲਮਾੜ ਦੀ। ਇੱਕ ਅਜੀਬ ਤਰ੍ਹਾਂ ਦੀ ਬਿਮਾਰੀ ਆ ਇਸ ਛੋਟੀ ਜਿਹੀ ਬੱਚੀ ਨੂੰ। ਇਹਦਾ ਸਰੀਰ ਹੌਲੀ-ਹੌਲੀ ਕਰਕੇ ਤੁਸੀਂ ਜਿਵੇਂ ਦੇਖ ਸਕਦੇ ਹੋ ਕਿ ਆਪਾਂ ਕਹਿ ਦਿੰਦੇ ਹਾਂ ਕਿ ਪੱਥਰ ਦਾ ਹੋ ਰਿਹਾ ਵਾ, ਅਸਲ 'ਚ ਪੱਥਰ ਦਾ ਤਾਂ ਨਹੀਂ ਹੋ ਰਿਹਾ, ਪਰ ਦੇਖਣ ਨੂੰ ਬਿਲਕੁਲ ਇਸੇ ਤਰ੍ਹਾਂ ਲੱਗ ਰਿਹਾ। ਇਹਦੇ ਪਿਤਾ ਇੱਕ ਇੰਟਰਵਿਊ ਦੇ ਵਿੱਚ ਦੱਸਦੇ ਆ ਕਿ ਰਾਜੇਸ਼ਵਰੀ ਉਦੋਂ ਸਿਰਫ ਚਾਰ ਸਾਲ ਦੀ ਸੀ ਜਦੋਂ ਉਹਨੂੰ ਇੱਕ ajeebo gareeb ਬਿਮਾਰੀ ਸ਼ੁਰੂ ਹੁੰਦੀ ਆ। ਉਹਦੇ ਪੂਰੇ ਸਰੀਰ ਦੇ ਉੱਪਰ ਛਾਲੇ ਹੋਣੇ ਸ਼ੁਰੂ ਹੁੰਦੇ ਆ। ਹੌਲੀ-ਹੌਲੀ ਕਰਕੇ ਇਹ ਬਹੁਤ ਹੀ ਜ਼ਿਆਦਾ ਸਖਤ ਹੋ ਜਾਂਦੇ ਆ, ਤੇ ਹੁਣ ਇਹ ਬਿਮਾਰੀ ਹੌਲੀ-ਹੌਲੀ ਕਰਕੇ ਰਾਜੇਸ਼ਵਰੀ ਦੇ ਪੂਰੇ ਸਰੀਰ ਨੂੰ ਘੇਰ ਰਹੀ ਆ, ਪੂਰੀ ਚਮੜੀ ਨੂੰ ਘੇਰ ਰਹੀ ਆ, ਤੇ ਦੂਰੋਂ ਦੇਖਣ ਵਾਲੇ ਨੂੰ ਇਹ ਲੱਗ ਰਿਹਾ ਵਾ ਕਿ ਰਾਜੇਸ਼ਵਰੀ ਦਾ ਪੂਰਾ ਸਰੀਰ ਪੱਥਰ ਦਾ ਹੋ ਰਿਹਾ ਵਾ। ਜਿਸ ਏਰੀਆ ਦੇ ਵਿੱਚ ਰਾਜੇਸ਼ਵਰੀ ਰਹਿ ਰਹੀ ਆ, ਦੂਰ ਦੂਰ ਤੱਕ ਉੱਥੇ ਕੋਈ ਵੀ ਸਹੂਲਤ ਨਹੀਂ ਹੈਗੀ, ਕੋਈ ਹਸਪੀਟਲ ਨਹੀਂ ਹੈਗਾ। ਤਾਂ ਇਸੇ ਕਰਕੇ ਰਾਜੇਸ਼ਵਰੀ ਦੇ ਮਾਤਾ-ਪਿਤਾ ਤੇ ਪਿੰਡ ਵਾਲੇ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਆ ਕਿ ਜਿਹੜੀ ਵੀ ਕੋਈ ਇਹ ਬਿਲਕੁਲ ਅਜੀਬ ਜਿਹੀ ਬਿਮਾਰੀ ਆ ਜਿਹਦੇ ਬਾਰੇ ਕਦੇ ਕਿਸੇ ਨੇ ਸੁਣਿਆ ਨਹੀਂ, ਸਰਕਾਰ ਇਹਦੇ ਵਿੱਚ ਇਸ ਬੱਚੀ ਦੀ ਹੈਲਪ ਕਰੇ, ਕੋਈ ਇਸ ਤਰ੍ਹਾਂ ਦਾ ਡਾਕਟਰ ਲੱਭੇ ਕਿ ਜਿਹੜਾ ਇਸ ਬਿਮਾਰੀ ਨੂੰ ਸਮਝ ਸਕੇ ਤੇ ਉਹਦਾ ਇਲਾਜ ਕਰ ਸਕੇ, ਤੇ ਇਹ ਬੱਚੀ ਵੀ ਆਪਣੀ ਉਮਰ ਦੇ ਹੋਰ ਬੱਚਿਆਂ ਦੀ ਤਰ੍ਹਾਂ ਆਪਣੀ ਨਾਰਮਲ ਜ਼ਿੰਦਗੀ ਨੂੰ ਜਿਉ ਸਕੇ। ਹਰੇਕ ਦੇਸ਼ ਦੇ ਹਰੇਕ ਸਮਾਜ ਦੇ ਸਿਸਟਮ ਅਲੱਗ ਨੇ। ਕਿਸੇ ਦੇਸ਼ ਦੇ ਵਿੱਚ ਕੀਤਾ ਹੋਇਆ ਕੋਈ ਇੱਕ ਕੰਮ ਬਿਲਕੁਲ ਗੈਰ ਮਾਮੂਲੀ ਹੋ ਸਕਦਾ ਤੇ ਉਹੀ ਕੰਮ ਕਿਸੇ ਹੋਰ ਦੇਸ਼ ਦੇ ਵਿੱਚ ਕਰਕੇ ਤੁਹਾਨੂੰ ਮੌਤ ਦੀ ਸਜ਼ਾ ਵੀ ਦਵਾ ਸਕਦਾ। ਤੇ ਇਹੀ ਕਹਾਣੀਆਂ ਬਿਲਕੁਲ ਅੱਜਕੱਲ੍ਹ ਅਫਗਾਨਿਸਤਾਨ ਦੀ ਤਾਲਿਬਾਨ ਦੇ ਕੰਟਰੋਲ ਦੇ ਅੰਡਰ, ਤੇ ਜਿਹੜੀ ਸਖਤੀ ਤਾਲਿਬਾਨ ਵਾਲੇ ਔਰਤਾਂ ਦੇ ਉੱਪਰ ਅਕਸਰ ਕਰਦੇ ਆ। ਹੁਣ ਇੱਕ ਬਾਈ ਸਾਲ ਦੀ ਲੜਕੀ ਖਦੀਜਾ ਅਹਿਮਦਜ਼ਾਦਾ ਸੁਰਖੀਆਂ ਦੇ ਵਿੱਚ ਆ ਰਹੀ ਆ ਤੇ ਕਹਿੰਦੇ ਉਹਨੇ ਇੱਕ ਬਹੁਤ ਵੱਡਾ ਕ੍ਰਾਈਮ ਕੀਤਾ ਤੇ ਹੁਣ ਉਹਨੂੰ ਮੌਤ ਦੀ ਸਜ਼ਾ ਮਿਲਣ ਜਾ ਰਹੀ ਆ। ਪਹਿਲਾਂ ਆਪਾਂ ਇਹ ਦੇਖ ਲੈਂਦੇ ਆ ਕਿ ਉਹਨੇ ਕਿਸ ਤਰ੍ਹਾਂ ਦਾ ਜੁਰਮ ਕੀਤਾ ਵਾ ਕਿ ਉਹਨੂੰ ਇੰਨੀ ਜ਼ਿਆਦਾ ਵੱਡੀ ਸਜ਼ਾ ਮਿਲੂਗੀ।
ਖਦੀਜਾ ਗੁਪਤ ਰੂਪ ਦੇ ਵਿੱਚ ਚੋਰੀ-ਚੋਰੀ ਅਫਗਾਨਿਸਤਾਨ ਦੀਆਂ ਯੰਗ ਲੜਕੀਆਂ ਨੂੰ, ਨੌਜਵਾਨ ਲੜਕੀਆਂ ਨੂੰ ਮਾਰਸ਼ਲ ਆਰਟ ਦੀ ਸਿੱਖਿਆ ਦੇ ਰਹੀ ਸੀ। ਦੁਨੀਆ ਦੇ ਹੋਰ ਕਿਸੇ ਵੀ ਦੇਸ਼ ਦੇ ਵਿੱਚ, ਕਿਸੇ ਵੀ ਸਮਾਜ ਦੇ ਵਿੱਚ ਜੇ ਕੋਈ ਲੜਕੀ ਇਸ ਤਰ੍ਹਾਂ ਕਰਦੀ ਤੇ ਉਹ ਵੀ ਬਿਨਾਂ ਪੈਸਾ ਲਏ, ਫ੍ਰੀ ਆਫ ਕੋਸਟ, ਜਿਵੇਂ ਕਿ ਖਦੀਜਾ ਕਰ ਰਹੀ ਆ ਜਾਂ ਕਹਿ ਲਓ ਕਰ ਰਹੀ ਸੀ, ਤਾਂ ਇਹਨੂੰ ਉੱਥੋਂ ਦੇ ਲੋਕਾਂ ਨੇ ਬਹੁਤ ਹੀ ਸਨਮਾਨ ਦੇਣਾ ਸੀ, ਬਹੁਤ ਹੀ ਪਿਆਰ ਦੇਣਾ ਸੀ। ਇਹ ਉਹਨਾਂ ਲੋਕਾਂ ਦੀ ਹੀਰੋ ਹੋ ਸਕਦੀ ਸੀ। ਪਰ ਅਫਗਾਨਿਸਤਾਨ ਦੇ ਵਿੱਚ ਕਹਾਣੀ ਬਿਲਕੁਲ ਉਲਟਾ। ਇੱਕ ਦਿਨ ਤਾਲਿਬਾਨ ਵਾਲਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਤੇ ਜਿੰਨੀਆਂ ਕੁ ਬੰਦਿਸ਼ਾਂ ਤਾਲਿਬਾਨ ਦੇ ਅੰਡਰ ਔਰਤਾਂ ਦੇ ਉੱਪਰ ਲੱਗਦੀਆਂ ਨੇ, ਉਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵਾ। ਸਕੂਲ ਵਗੈਰਾ ਵੀ ਉੱਥੇ ਤਕਰੀਬਨ ਬੰਦ ਕੀਤੇ ਗਏ ਆ। ਲੜਕੀਆਂ ਦੇ ਕਿਸੇ ਵੀ ਤਰ੍ਹਾਂ ਦੀ ਐਜੂਕੇਸ਼ਨ ਲੈਣ ਦੇ ਉੱਪਰ ਪੂਰੀ ਪਾਬੰਦੀ ਆ। ਤਾਂ ਹੁਣ ਖਬਰ ਨਿਕਲ ਕੇ ਇਹ ਆ ਰਹੀ ਆ ਕਿ ਖਦੀਜਾ ਨੂੰ ਸਜ਼ਾਏ ਮੌਤ ਹੋ ਸਕਦੀ ਆ ਤੇ ਉਹਨੂੰ ਮਾਰਨ ਦਾ ਤਰੀਕਾ ਕੀ ਹੋਊਗਾ? ਜਿਵੇਂ ਕਿ ਅਫਗਾਨਿਸਤਾਨ ਦੇ ਵਿੱਚ ਔਰਤਾਂ ਨੂੰ ਮੌਤ ਦੀ ਸਜ਼ਾ ਦੇਣ ਦਾ ਇੱਕ ਬਹੁਤ ਹੀ ਜ਼ਿਆਦਾ ਦਿਲ ਦਹਿਲਾ ਦੇਣ ਵਾਲਾ ਤਰੀਕਾ ਵਾ। ਇੱਕ ਡੂੰਘਾ ਟੋਆ ਪੱਟਿਆ ਜਾਂਦਾ, ਔਰਤ ਨੂੰ ਉਸ ਟੋਏ ਦੇ ਵਿੱਚ ਧੜ ਤੱਕ ਥੱਲੇ ਖੜਾ ਕੀਤਾ ਜਾਂਦਾ ਤੇ ਉਹਦਾ ਬਾਕੀ ਦਾ ਸਰੀਰ ਮਿੱਟੀ ਦੇ ਉੱਪਰ ਰਹਿ ਜਾਂਦਾ ਤੇ ਇਸ ਤੋਂ ਬਾਅਦ ਉਹਨੂੰ ਪੱਥਰ ਮਾਰ-ਮਾਰ ਕੇ ਖਤਮ ਕੀਤਾ ਜਾਂਦਾ। ਸਿਰਫ ਉਮੀਦ ਕਰ ਸਕਦੇ ਹਾਂ, ਆਸ ਕਰ ਸਕਦੇ ਹਾਂ ਕਿ ਇਸ ਬਾਈ ਸਾਲ ਦੀ ਹੋਣਹਾਰ ਤੇ ਬਹਾਦਰ ਲੜਕੀ ਦੀ ਹੋਣੀ ਇਸ ਤਰ੍ਹਾਂ ਦੀ ਨਹੀਂ ਹੋਊਗੀ ਤੇ ਕਿਸੇ ਤਰ੍ਹਾਂ ਦੇ ਨਾਲ ਤਾਲਿਬਾਨ ਵਾਲੇ ਅਕਲ ਤੋਂ ਕੰਮ ਲੈਣਗੇ, ਇਨਸਾਨੀਅਤ ਤੋਂ ਕੰਮ ਲੈਣਗੇ, ਸਮਝਦਾਰੀ ਤੋਂ ਕੰਮ ਲੈਣਗੇ ਤੇ ਇਹ ਜਿਹੜੀ ਬਾਈ ਸਾਲ ਦੀ ਬਹਾਦਰ ਤੇ ਹੋਣਹਾਰ ਲੜਕੀ ਹੈਗੀ ਆ, ਜਿਹੜੀ ਕਿ ਅਫਗਾਨੀ ਸਮਾਜ ਦੇ ਲਈ ਹੋਰ ਬਹੁਤ ਕੁਝ ਕਰ ਸਕਦੀ ਆ, ਉਹਦੀ ਜ਼ਿੰਦਗੀ ਨੂੰ ਇੰਨੇ ਦਰਦਨਾਕ ਤਰੀਕੇ ਦੇ ਨਾਲ ਖਤਮ ਨਹੀਂ ਕੀਤਾ ਜਾਊਗਾ। ਤੇ ਅੱਜ ਦਾ ਆਪਣਾ ਖਬਰਾਂ ਦਾ ਇਹ ਵਾਲਾ ਐਪੀਸੋਡ ਇੱਥੇ ਖਤਮ ਹੁੰਦਾ ਜੀ। ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦਾ ਆਪਣਾ ਐਪੀਸੋਡ ਚੰਗਾ ਲੱਗਿਆ, ਸ਼ਾਇਦ ਕੁਝ ਨਵਾਂ ਪਤਾ ਵੀ ਲੱਗਿਆ ਹੋਊਗਾ, ਕੁਝ ਸ਼ਾਇਦ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਮੈਂ ਤੇ ਤੁਸੀਂ ਅੱਗੇ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਸਿੱਖ ਕੇ ਵਰਤ ਸਕਦੇ ਹਾਂ। ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ।